ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਜਿੱਥੇ ਕਿ ਇੱਕ ਬਹੁਤ ਹੀ ਵਧੀਆ ਉਪਰਾਲਾ, ਜਿਹੜੇ ਗਾਇਕ, ਪੰਜਾਬ ਦਾ ਇੱਕ ਨਾਮਵਰ ਗਾਇਕ ਵੀਰ ਗੁਲਾਬ ਸਿੰਘ ਸਿੱਧੂ, ਜਿਹਨੇ ਬਹੁਤ ਹੀ ਵਧੀਆ ਜਿਹੜਾ ਇੱਕ ਕਾਰਜ ਕੀਤਾ ਗਿਆ, ਜਿਹਨੇ ਆਪਣੇ ਜਨਮ ਦਿਨ ਮੌਕੇ 11 ਜ਼ਰੂਰਤਮੰਦ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਗਏ ਤੇ ਉਹਨਾਂ ਨੂੰ ਜਿਹੜਾ ਲੋੜੀਂਦਾ ਸਮਾਨ ਜਿਹੜਾ ਉਹ ਵੀਰ ਨੇ ਲੈ ਕੇ ਦਿੱਤਾ ਗਿਆ। ਜਿਹੜੀਆਂ ਕਿ ਬੱਚੀਆਂ ਤਰਸਦੀਆਂ, ਜਿਨ੍ਹਾਂ ਕਿ ਘਰਾਂ ਦੇ ਵਿੱਚ ਉਹਨਾਂ ਦੇ ਮਾਂ-ਬਾਪ ਜਿਹੜਾ ਕੋਈ ਸਮਾਨ ਜਿਹੜਾ ਨਹੀਂ ਦੇ ਸਕਦੇ, ਉਹ ਅਸੀਂ ਇਸ ਆਨੰਦ ਕਾਰਜ ਦੇ ਵਿੱਚ ਉਹ ਲੜਕੀਆਂ ਦੀਆਂ ਖੁਆਇਸ਼ਾਂ ਜਿਹੜੀਆਂ ਪੂਰੀਆਂ ਹੁੰਦੀਆਂ ਦੇਖੀਆਂ ਗਈਆਂ। ਅਸੀਂ ਇਹੀ ਅਰਦਾਸ ਕੀਤੀ ਵੀ ਵੀਰ ਗੁਲਾਬ ਸਿੰਘ ਸਿੱਧੂ ਨੂੰ ਗੁਰੂ ਸਾਹਿਬ ਚੜ੍ਹਦੀਆਂ ਕਲਾ 'ਚ ਰੱਖੇ, ਜਿਸ ਵੀਰ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ। ਬਹੁਤ ਲੋਕ ਪੈਸੇ ਵਾਲੇ ਚਾਹੇ ਕਹਿ ਦਈਏ, ਚਾਹੇ ਬਹੁਤ ਹੀ ਬੰਦੇ, ਹੋਰ ਵੀ ਨਾਮਵਰ ਜਿਹੜੇ ਗਾਇਕ ਪੰਜਾਬ ਦੇ ਵਿੱਚ ਹੈਗੇ ਆ, ਪਰ ਜਿਹੜਾ ਇਹ ਵੀਰ ਨੇ ਕਾਰਜ ਕੀਤਾ ਗਿਆ, ਇੱਕ ਅਲੱਗ ਜਿਹੜਾ ਇੱਕ ਕਾਰਜ ਕੀਤਾ ਗਿਆ ਤੇ ਪੰਜਾਬ ਦੀਆਂ ਤਕਰੀਬਨ ਨਾਮਵਰ ਸੰਸਥਾਵਾਂ ਦੇ ਆਗੂ ਵੀ ਜਿਹੜੇ ਉੱਥੇ ਅੱਜ ਪਹੁੰਚੇ ਆ ਤੇ ਉਹਨਾਂ ਦਾ ਵੀ ਜਿਹੜਾ ਇਹ ਵੀਰ ਵੱਲੋਂ ਹੌਸਲਾ ਅਫਜ਼ਾਈ ਕੀਤਾ ਗਿਆ। ਤੇ ਆਹ ਤੁਸੀਂ ਦੇਖ ਸਕਦੇ ਆ ਜਿਹੜੀਆਂ ਸਾਡੀਆਂ ਭੈਣਾਂ ਜਿਹੜੀਆਂ ਉੱਥੇ ਆਨੰਦ ਕਾਰਜ ਸਾਡੀਆਂ ਭੈਣਾਂ ਦੇ ਕਰਵਾਏ ਗਏ। ਤੇ ਮੈਂ ਵੀਰ ਗੁਲਾਬ ਸਿੰਘ ਸਿੱਧੂ ਨੂੰ ਸਾਡੀ ਸੰਸਥਾ Baba Deep Singh Sewa Dal ਵੱਲੋਂ ਅਸੀਂ ਮੁਬਾਰਕਬਾਦ ਦਿੰਦੇ ਹਾਂ ਤੇ ਵੀ ਗੁਰੂ ਸਾਹਿਬ ਇੱਦਾਂ ਹੀ ਚੜ੍ਹਦੀਆਂ ਕਲਾਂ 'ਚ ਰੱਖੇ, ਅਰਦਾਸ ਕਰਦੇ ਹਾਂ। ਤੇ ਸਾਡਾ ਵੀਰ ਵੀਰਪਾਲ ਖਰੋੜ, ਵੀਰ ਮਨਿੰਦਰ ਸਿੰਘ ਅਨੰਦਪੁਰ ਸਾਹਿਬ ਤੋਂ, ਹੋਰ ਜਿਹੜੇ ਵੀਰ ਸਾਡੇ ਉੱਥੇ, ਪਰਵੀ ਵੀਰ ਰਾਜ ਸਿੰਘ ਖਾਲਸਾ ਤੇ ਵੀਰ ਜੌਂਟੀ ਤੇ ਜਿਹੜੇ ਵੀਰ ਉੱਥੇ ਪਹੁੰਚੇ ਗਏ, ਵੀਰ ਬਾਗੀ ਜਿਹੜਾ ਗਾਇਕ, ਉਹਦੇ ਵੀਰ ਦਾ ਅਖਾੜਾ ਵੀ ਉੱਥੇ ਲੱਗਿਆ। ਤੇ ਬਹੁਤ ਬਹੁਤ ਧੰਨਵਾਦ।